ਸੈਰਸ।
ਹਾਂਜੀ।
ਯਾਰ ਜਿੱਦਾਂ ਕਿਸੇ ਨੇ ਦੱਸਿਆ ਸੀ ਨਾ ਫੋਟੋ ਦੇ ਹਿਸਾਬ ਨਾਲ, ਉਹ ਤੇ ਆਹ ਗੇਟ ਬਣਦਾ ਵਾ।
ਆਹੋ।
ਤੂੰ ਇਦਾਂ ਕਰ, ਤੂੰ ਉਹ ਬੰਨੇ ਚੱਲ ਤੇ ਮੈਂ ਆਹ ਪਲਾਟ ਵੇਖ ਕੇ ਆਉਣਾ ਇਧਰੋਂ।
ਆਹੋ। ਚੱਲ ਹੋ ਜਾਓ ਤੁਸੀਂ ਉਧਰੋਂ, ਠੀਕ ਆ?
ਆਹ ਚੱਲ।
ਆ ਗਿਆ ਜੇ ਮੈਂ।
ਉਹ ਆਹੋ ਵੀ ਗੱਲ ਤੇਰੀ ਵੀ ਹੈਗੀ ਆ। ਉਹ ਚੱਲ ਯਾਰ ਇੱਕ ਮਿੰਟ ਰੁਕੀ, ਤੈਨੂੰ ਮੈਂ ਕਰਦਾ ਫੋਨ ਇੱਕ ਮਿੰਟ ਬਾਅਦ। ਉਹ ਯਾਰ ਇਹਨੂੰ ਮੈਂ ਬੜੇ ਚਿਰ ਦਾ ਡਿਆ ਵੇਖਣ ਵੀਰ ਨੂੰ, ਬੜਾ ਹੀ ਦੁਖੀ ਡਿਆ ਵਾ ਲੱਗਣ, ਪਤਾ ਨੀ ਕੀ ਗੱਲ ਹੋ ਗਈ ਹੈ। ਚੱਲ ਪੁੱਛਦਾ ਇੱਕ ਵਾਰੀ।
ਇਹ ਐਡਾ ਤਗੜਾ ਸ਼ਹਿਰ ਆ, ਮੈਂ ਕਿਹੜੀ ਗਲੀ ਜਾਵਾਂ?
ਉਹ ਵੀਰ ਜੀ ਕੀ ਹੋ ਗਿਆ ਜੇ, ਬੜੇ ਟੈਨਸ਼ਨ ਡੇ ਜੇ ਲੱਗਣਾ।
ਉਹ ਕੁਛ ਨਹੀਂ ਯਾਰ, ਕੁਛ ਨਹੀਂ ਹੋਇਆ।
ਨਹੀਂ ਦੱਸੋ ਫਿਰ, ਤੁਹਾਡੀ ਹੈਲਪ ਵੀ ਕਰ ਦਿੰਦਾ ਮੈਂ।
ਉਹ ਨਹੀਂ ਉਹ ਵੀਰ ਯਾਰ, ਭੈਣ ਵਾ ਸਾਡੀ ਹੈਂ, ਉਹ ਲੱਭਣ ਨਹੀਂ ਗਈ ਡਈ, ਉਹ ਘਰ ਨਹੀਂ ਪਹੁੰਚੀ ਯਾਰ, ਪਤਾ ਨਹੀਂ ਕੀ ਚੱਕਰ ਆ, ਉਹਨੂੰ ਟੈਨਸ਼ਨ ਪਈ ਆ, ਉਹ ਲੱਭਣ ਦੀ ਮੈਂ ਕੋਸ਼ਿਸ਼ ਕਰਨ ਡਿਆ।
ਹਾਂਜੀ। ਠੀਕ ਜੇ। ਕੀ ਹੋਇਆ ਜੀ? ਮਤਲਬ ਕਿ ਭੈਣ ਕਾਲਜ ਕੋਲ ਜਾਂਦੀ ਹੈ?
ਹਾਂ ਕਾਲਜ ਪੜ੍ਹਦੀ ਹੈ, ਕਾਲਜੋਂ ਛੁੱਟੀ ਹੋ ਗਈ ਆ, ਉਹਨੇ ਆਉਣਾ ਸੀਗਾ ਅੱਜ ਤੇ ਉਹ ਕੱਲ ਦੀ ਆਈ ਨੀ ਗੀ।
ਠੀਕ ਠੀਕ ਜੀ। ਵੀਰ ਜੀ ਵੇਖੋ, ਸ਼ਹਿਰ ਤਾਂ ਹੈ ਬਹੁਤ ਵੱਡਾ, ਤੇ ਜੇ ਤੁਸੀਂ ਲੱਭਣ ਤੁਰਿਆ ਨਾ ਤੁਹਾਨੂੰ ਚਾਰ ਪੰਜ ਦਿਨ ਤੇ ਉਦਾਂ ਲੱਗ ਜਾਣੇ ਆ ਸ਼ਹਿਰ ਫਿਰਦੇ ਹੀ। ਜੇ ਤੁਸੀਂ ਮਾਈਂਡ ਨਾ ਕਰੋ ਤੇ ਤੁਹਾਡੀ ਮੈਂ ਕੋਈ ਮਦਦ ਕਰਦਾ।
ਤੇ ਯਾਰ ਮਦਦ ਦੀ ਯਾਰ ਲੋੜ ਵਾ, ਜੇ ਤੁਸੀਂ ਕਰ ਸਕਦੇ ਜੇ ਜ਼ਿਆਦਾ ਵਧੀਆ ਹੋ ਜਾਊਗਾ। ਆ ਮੈਂ ਤੁਹਾਨੂੰ ਫੋਟੋ।
ਤੁਹਾਡਾ ਪਿੰਡ ਕਿਹੜਾ ਜੇ?
ਪਿੰਡ ਸਾਡਾ ਗੁਰਦਾਸਪੁਰ ਏਰੀਆ ਵਾ।
ਓਹੋ, ਚਲੋ ਕੋਈ ਨਾ, ਤੁਸੀਂ ਮੈਨੂੰ ਫੋਟੋ ਦੱਸੋ, ਫੋਟੋ ਵਿਖਾਓ ਮੈਨੂੰ ਭੈਣ ਦੀ।
ਆਹ ਵਾ ਯਾਰ ਫੋਟੋ।
ਠੀਕ ਆ ਠੀਕ ਆ। ਏਦਾਂ ਕਰੋ, ਮੇਰੇ ਇੱਥੇ ਸਾਰੇ ਅੱਧੇ ਵਾਕਫ ਆ ਬੰਦੇ, ਏਦਾਂ ਕਰੋ ਮੈਂ ਤੁਹਾਡੇ ਨਾਲ ਚੱਲ ਜਾਨਾ ਵਾਂ।
ਯਾਰ ਸਭ ਤੋਂ ਪਹਿਲਾਂ ਮੇਰਾ ਵੀਰ ਇੱਕ ਹੈਲਪ ਕਰ, ਤੈਨੂੰ ਮੈਂ ਫੋਟੋ ਪਾਉਣਾ ਤੇਰੇ WhatsApp ਤੇ, ਤੂੰ ਆਪਣੇ ਨਾਲ ਦਿਆਂ ਨੂੰ ਫੋਟੋ ਸੈਂਡ ਕਰ, ਉਹ ਆਪਣੇ ਆਪਣੇ ਏਰੀਏ 'ਚ ਪੁੱਛਣਗੇ ਹਨਾ ਸਾਰਿਆਂ ਨੂੰ, ਇੰਨੀ ਹੈਲਪ ਕਰ ਮੇਰਾ ਵੀਰ।
ਦੱਸੋ। ਹਾਂਜੀ। ਗਰੁੱਪਾਂ 'ਚ ਪਾ ਦਿੰਦਾ ਮੈਂ ਫੋਟੋਆਂ। ਹਾਂਜੀ।
ਹੈਂ
ਏਦਾਂ ਕਰੋ ਕਿ ਤੁਸੀਂ ਆਏ ਕਾਤੇ ਜੇ, ਤੁਰ ਕੇ ਜੇ?
ਯਾਰ ਮੈਂ ਬੱਸੇ ਆਇਆ।
ਏਦਾਂ ਕਰੋ ਮੈਂ ਗੱਡੀ ਕੱਢ ਦਿੰਦਾ ਆਪਣੇ ਵਾਲੀ, ਤੇ ਆਪਾਂ ਚੱਲ ਜਾਂਦੇ ਆ।
ਉਹ ਨਹੀਂ ਯਾਰ ਇੰਨੀ ਖੇਚਲ ਨਹੀਂ ਗੀ ਮੈਂ ਦੇਣੀ ਮੇਰੇ ਭਰਾ ਤੈਨੂੰ, ਤੇ ਤੇਰੀ ਏਡੀ ਬੜੀ ਮਿਹਨਤ ਵਾ ਵੀ ਚਲੋ ਆਪਾਂ ਸ਼ਹਿਰ 'ਚ ਸਾਨੂੰ ਕੋਈ ਜਾਣਦਾ ਨਹੀਂ ਤੇ ਤੂੰ ਮੇਰੀ ਆਣ ਕੇ ਬਾਂਹ ਫੜੀ ਆ ਨਾ, ਇਹ ਵੀ ਕਿ ਰੱਬ ਦਾ ਹੀ ਆ ਸ਼ੁਕਰ ਵੀ ਉਹਨੇ ਕੋਈ ਫਰਿਸ਼ਤਾ ਭੇਜਿਆ ਮੇਰੇ ਵਾਸਤੇ।
ਨਹੀਂ ਨਹੀਂ, ਤੁਸੀਂ ਸਰਦਾਰ ਬੰਦੇ, ਮੈਂ ਤੁਹਾਡੇ ਲਾਗੇ ਤਾਂ ਆਇਆ ਵਾਂ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਮੈਂ ਕੋਈ ਸਰਦਾਰ ਬੰਦਾ ਵੇਖ ਕੇ ਆਇਆ ਵਾਂ, ਉਦਾਂ ਨਹੀਂ ਮੈਂ ਕਿਸੇ ਦੇ ਲਾਗੇ ਜਾਂਦਾ ਹੁੰਦਾ।
ਮੇਰਾ ਭਰਾ ਵੀ ਨਾਲ ਵਾ, ਉਹ ਉਹ ਗਲੀਏ ਗਿਆ ਵਾ, ਉਹਨੂੰ ਵੇਖ ਲੈਨੇ ਆ।
ਉਹ ਕਿੱਥੇ ਵੀਰ ਦੂਜਾ?
ਮੇਰਾ ਵੀ ਯਾਰ ਗੱਡੀ ਰਹਿਣ ਦੇ।
ਨਹੀਂ ਨਹੀਂ, ਚਲਾਓ ਸਹੀ ਫਿਰ ਮਾੜਾ ਜਿਹਾ।
ਨਹੀਂ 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 ਗੱਡੀ ਰਹਿਣ ਦੇ, ਆ ਜਾ ਮੇਰਾ ਭਰਾ ਇਦਾਂ ਹੀ ਆ। ਤੂੰ ਆਪਣੇ ਪਹਿਲਾਂ ਆ, ਤੈਨੂੰ ਮੈਂ ਫੋਟੋ ਸੈਂਡ ਕਰਾਂ, ਤੁਸੀਂ ਸੈਂਡ ਕਰੋ ਪਹਿਲਾਂ।
ਆ ਜਾਓ ਆ ਜਾਓ, ਕੋਈ ਨਾ ਕੋਈ ਨਾ, ਆ ਜਾਓ ਆ ਜਾਓ। ਉਹ ਵੀਰ ਇਦਾਂ ਕਰੋ ਕਿ ਮੈਂ ਪਾਤੀਆਂ ਫੋਟੋਆਂ ਗਰੁੱਪਾਂ 'ਚ, ਤੇ ਉਹ ਸਾਰੇ ਪਾਸੋਂ ਚਲ ਗਈਆਂ ਫੋਟੋਆਂ, ਤੇ ਤੁਸੀਂ ਟੈਨਸ਼ਨ ਨਾ ਲਓ। ਮੈਨੂੰ ਤਾਂ ਲੱਗਦਾ ਤੁਸੀਂ ਸਵੇਰ ਦਾ ਕੋਈ ਖਾਧਾ ਵੀ ਨਹੀਂ ਆ।
ਯਾਰ ਜੀ ਨਹੀਂ ਕਰਦਾ ਖਾਣ ਨੂੰ, ਕੀ ਖਾਈਏ।
ਇਦਾਂ ਕਰੋ, ਜੇ ਕੋਈ ਖਾਣਾ ਨਾ ਚਾਹ ਹੀ ਪੀ ਲੈਂਦੇ ਆ। ਆ ਜਾਓ, ਪਿੰਡ ਆਏ ਜੇ ਹੁਣ, ਕੋਈ ਨਾ ਆ ਜਾਓ।
ਚਲ ਆ ਮੇਰਾ ਵੀਰ ਯਾਰ।
ਵੀਰ ਇਦਾਂ ਕਰੀ, ਚਾਹ ਬਣਾ ਲਈ ਮੇਰਾ ਵੀਰ ਪੂਰੀ ਅਦਰਕ ਪਾ ਕੇ। ਤੇ ਆ ਵੀਰ ਸਾਡੇ ਆਏ ਆ ਚੰਡੀਗੜ੍ਹ, ਪਹਿਲੀ ਵਾਰ ਆਏ ਆ ਪਿੰਡੋਂ ਹਰੇ, ਤੇ ਆਪਣੇ ਵਾਕਫ ਸੱਜਣ ਵਾ, ਤੇ ਚਾਹ ਐ ਬਣਾਇਓ ਤੇ ਨਾਲ ਬਿਸਕੁਟ ਲੈ ਦਿਓ।
ਵੀਰ ਯਾਰ ਵੇਖਾਂ ਭਲਾ ਕਿਹਨੂੰ ਲੱਗਾ ਪਤਾ।
ਹਾਂਜੀ। ਉਹ ਵੀਰ ਪਾਈ ਤੇ ਹੈਗੀ ਹੁਣ ਗਰੁੱਪਾਂ 'ਚ, ਟਾਈਮ ਤੇ ਹੁਣ ਲੱਗਣਾ ਜੇ।
ਯਾਰ ਮੈਨੂੰ ਟੈਨਸ਼ਨ ਬੜੀ ਹੁੰਦੀ ਆ, ਸ਼ਾਮਾਂ ਫੇਰ ਪੈਣ ਤੇ ਆ ਗਈਆਂ।
ਇਦਾਂ ਕਰੀਏ ਵੀਰ ਨੂੰ ਨਾ ਪੁੱਛੀਏ ਕਿ ਕਿਤੇ ਇੱਥੇ ਨਾ ਆਏ ਹੁਣ ਚਾਹ ਪੀਣ।
ਯਾਰ ਕਰ ਲਾ ਪਤਾ, ਪਤਾ ਨਹੀਂ ਹੁੰਦਾ ਹਨਾ।
ਵੀਰ ਜੀ ਆ ਗੱਲ ਸੁਣਿਓ ਮਾੜੀ।
ਆਹ ਭਲਾ ਇੱਥੇ ਆਏ ਸੀਗੇ?
ਇਹ ਪਤਾ ਨਹੀਂ ਹੁਣ ਇਹ ਤੋਂ ਮਤਲਬ ਬੱਸੇ ਬਹਿ ਕੇ ਗਏ।
ਕਿੰਨਾ ਟਾਈਮ ਹੋ ਗਿਆ ਜੀ?
ਇਹਨਾਂ ਨੂੰ ਘੱਟੋ ਘੱਟ ਘੰਟਾ ਡੇਢ ਹੋ ਗਿਆ।
ਇਹੀ ਹੀ ਕਿ ਧਿਆਨ ਨਾਲ ਵੇਖੋ ਮੇਰਾ ਵੀਰ,
ਵੇਖ ਲਓ ਇੱਕ ਵਾਰੀ ਫੇਰ।
ਹਾਂਜੀ ਹਾਂਜੀ ਹੋਈ।
ਬੱਸ ਲੋਕਲ ਸਿਟੀ ਸਿਟੀ ਦੀ ਸੀਗੀ, ਬਾਹਰ ਦੀ ਸੀਗੀ?
ਸਿਟੀ ਦੇ।
ਉਹਦੇ ਫਿਰ ਇਹਦਾ ਮਤਲਬ ਆ ਕਿ ਇੱਥੋਂ ਬਾਹਰ ਨਹੀਂ ਗਏ, ਹਨਾ?
ਹੂੰ
ਉਹ ਮੈਨੂੰ ਲੱਗਦਾ ਵਾ ਕਿ ਉਹ ਇੱਥੋਂ ਦੀ ਜਗ੍ਹਾ ਹੋਰ ਕਿਸੇ ਸੈਕਟਰ ਚਲ ਗਏ ਆ।
ਵੀਰ ਜੀ, ਸ਼ਹਿਰ ਆ ਬਹੁਤ ਵੱਡਾ, ਦੋਵਾਂ ਘੰਟਿਆਂ 'ਚ ਹਥਿਆਰ ਨਹੀਂ ਸੈਕਟਰ ਨਹੀਂ ਦੂਜਾ ਟੱਪਿਆ ਜਾਣਾ ਇਹਨਾਂ ਕੋਲ।
ਯਾਰ ਉਹ ਗੱਲ ਠੀਕ ਆ, ਤੂੰ ਇਦਾਂ ਕਰ ਮੇਰਾ ਵੀਰ, ਫੋਟੋ ਹੋਰ ਗਾੜੀ ਪਾ, ਹਨਾ।
ਮੈਂ ਵੀਰ ਪਾ ਦੇਣਾ, ਮੈਂ ਅੱਗੇ ਬੰਦੇ ਨੂੰ ਕਹਿ ਦੇਣਾ ਹੋਰ।
ਆਹ ਚੱਲ ਆ ਵੀਰ ਦਾ ਭਲਾ ਹੋਵੇ, ਹਨਾ, ਜਿਹਨੇ ਦੱਸਤਾ ਸਾਨੂੰ।
ਏਦਾਂ ਕਰੀਏ, ਚਾਹ ਪੀਏ ਤੇ ਬਾਅਦ ਚੱਲੀਏ ਪਿੱਛੇ ਫੇਰ, ਤੇ ਦੂਜੇ ਵੀਰ ਨੂੰ ਫੋਨ ਕਰ ਦੋ।
ਮੈਂ ਸੱਦਦਾ ਉਹਨੂੰ।
ਹਾਂ, ਸੱਦ ਲਓ ਉਹਨਾਂ ਨੂੰ।
ਹੈਲੋ ਸਾਇਰਸ, ਆ ਮੇਰੇ ਵੀਰ ਛੇਤੀ ਇੱਥੇ ਪਹੁੰਚ, ਮੈਂ ਤੈਨੂੰ ਆ ਲੋਕੇਸ਼ਨ ਪਾਉਣਾ ਦੁਕਾਨ ਦੀ, ਹਨਾ, ਇੱਥੇ ਆ ਰਿਹਾ ਛੇਤੀ। ਉਹ ਵੀ ਆਉਣ ਲੱਗਾ ਵਾ ਇੱਥੇ, ਤੇ ਆਪਾਂ ਇੱਥੋਂ ਇਕੱਠੇ ਤੁਰ ਪਈਏ ਹੁਣ।
ਹਾਂ, ਇਕੱਠੇ ਤੁਰ ਪੈਨੇ ਆ।
ਚੱਲ ਵੀਰ, ਏਦਾਂ ਹੌਸਲਾ ਨਾ ਹਾਰ, ਹੈਂ, ਕੋਈ ਗੱਲ ਨੀ ਗੀ। ਮੁੰਡੇ ਕਿੱਥੇ ਆ?
ਮੁੰਡੇ ਦੇ ਨਾ ਦੋਵੇਂ ਕਿਤੇ ਗਏ ਉਹ ਸੈਰ ਤੇ ਕਿਤੇ ਪਹਿਲੋਂ ਗਿਆ ਸੀ ਮਗਰ, ਮੈਨੂੰ ਨੀ ਦੱਸਿਆ ਸਨੀ ਨੇ, ਉਹ ਬਾਅਦ ਚ ਲੱਗਾ ਪਤਾ।
ਕਿੱਥੇ ਗਏ? ਹਾਂ। ਅੱਛਾ। ਅੱਛਾ।
ਘਰੋਂ ਤੇ ਕਹਿੰਦਾ ਮੈਂ ਵਿਆਹ ਜਾਣਾ ਵਾ, ਮਾਂ ਆਪਣੀ ਨੂੰ ਕਹਿੰਦਾ ਮੈਂ ਵਿਆਹ ਵੇਖਣ ਜਾਣਾ ਵਾ।
ਹਾਂ। ਅੱਛਾ।
ਤੇ ਉਹ ਤੇ ਕਿਤੇ ਉਦੋਂ ਮੁੰਡਿਆਂ ਨੂੰ ਪਤਾ ਸੀ ਗੱਲ ਦਾ ਹਰੀ ਦਾ ਕਿਤੇ।
ਅੱਛਾ।
ਆਹੋ।
ਦੱਸ।
ਮੈਨੂੰ ਵੀ ਕਹਿੰਦੇ ਸੀ ਭੈਣ, ਤੇ ਮੈਂ ਧਿਆਨ ਨਹੀਂ ਦਿੱਤਾ।
ਹਾਂ।
ਮੈਂ ਕਿਹਾ ਚੱਲ ਉਦਾਂ ਨਿਆਣੇ ਕਹਿੰਦੇ ਆ, ਲੜਦੇ ਰਹਿੰਦੇ ਆਪਸ ਵਿੱਚ ਨਿਆਣੇ, ਤੇ ਮੈਂ ਕਿਹਾ ਉਦਾਂ ਲੱਗੇ ਰਹਿੰਦੇ ਆ।
ਹਾਂ। ਹੁਣ ਦੋਵੇਂ ਜਣੇ ਉੱਥੇ ਹੀ ਆ?
ਹਾਂਜੀ, ਉੱਥੇ ਹੀ ਆ।
ਅੱਛਾ, ਤੇ ਕੋਈ ਵਾਸਰ ਨਹੀਂ ਪਤਾ ਲੱਗੀ?
ਨਹੀਂ ਜਾਂਦੇ ਲੱਭਣ ਡਏ ਆ, ਤੇ ਉਹਨਾਂ ਦੇ ਵੀ ਖੋਜ ਹੋਈ ਹੈ ਥੋੜੀ ਜੀ।
ਹਾਏ ਰੱਬਾ ਵੇ, ਚੰਡੀਗੜ੍ਹ ਕਿਹੜਾ ਨਿੱਕਾ ਸ਼ਹਿਰ ਵਾ, ਐਡਾ ਹਾਰਾ ਤੇ ਸ਼ਹਿਰ ਆ, ਆਂਦੇ ਉੱਥੇ ਤੇ ਕਿਤੇ ਮੰਜ਼ਲਾਂ ਦਾ ਪਤਾ ਨਹੀਂ ਲੱਗਦਾ ਵੀ ਕਿੱਡੇ ਕਿੱਡੀਆਂ ਮੰਜ਼ਲਾਂ ਬਣਾਈਆਂ ਵਾ, ਤੇ ਕਿੱਥੋਂ ਲੱਭਣਗੇ ਕੁੜੀ ਨੂੰ? ਤੇ ਜੇ ਉਹਨੇ ਹੋਣੀ ਨੇ ਕਿਤੇ ਕੋਰਟ ਮੈਰਿਜ ਕਰਾ ਲਈ ਹੋਈ ਜਾਂ ਕੁਛ ਕਰਾ ਲਿਆ ਹੋਇਆ ਤੇ ਫੇਰ?
ਮੈਂ ਕਿਹਾ ਹਾਂ ਨਾ ਕੰਮ ਕਰ, ਹਾਂ ਨਾ ਗੱਲ ਕਰ।
ਚੱਲ ਏਦਾਂ ਨਾ ਕਰ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀਗਾ ਨਾ ਵੀ ਕੁੜੀ ਨੂੰ ਚੰਡੀਗੜ੍ਹ ਤੇ ਪਾਇਆ ਵਾ, ਧਿਆਨ ਰੱਖਿਆ ਕਰ, ਹੈਂ। ਉਦੋਂ ਮੇਰੀ ਭਰਜਾਈ ਬੜੇ ਗੁੱਸੇ ਕਰਦੀ ਸੀਗੀ। ਕੀ ਕਰਾਂ ਮੈਂ, ਮਾਹੌਲ ਬੜਾ ਮਾੜਾ ਵਾ।
ਕੀ ਕਰੀਏ ਭੈਣ, ਲੋਕਾਂ ਦੇ ਨਿਆਣੇ ਪੜ੍ਹਦੇ ਹੀ ਆ, ਹੈਂ, ਚੰਗੇ ਚੰਗੇ ਅਫਸਰ ਬਣੇ ਉੱਥੋਂ ਪੜ੍ਹ ਕੇ। ਤੇ ਮੈਂ ਵੀ ਸੋਚਿਆ ਸੀ ਚੱਲ ਮੁੰਡੇ ਨਹੀਂ ਪੜ੍ਹੇ ਤੇ ਕੁੜੀ ਦਿਮਾਗ ਵਾਲੀ ਆ, ਕੁਝ ਨਾ ਕੁਝ ਹੱਲ ਬਣ ਜੂਗੀ ਚੱਲ।
ਕੀ ਪਤਾ। ਪਤਾ ਕੀ ਗੱਲ ਹੈ ਵੀਰ, ਸਾਡੀ ਖਾਨਦਾਨੀ ਤੇ ਬੜੀ ਵਧੀਆ, ਸ਼ੁਰੂ ਤੋਂ ਕਿਤੇ ਇਹੋ ਜਿਹਾ ਕੋਈ ਕੰਮ ਹੀ ਨਹੀਂ ਹੋਇਆ। ਸਾਨੂੰ ਤੇ ਇਹੋ ਹੀ ਵੀ ਜਿੱਦਾਂ ਦੇ ਅਸੀਂ ਉਦਾਂ ਦੀ ਸਾਡੀ ਭਤੀਜੀ ਆ ਗਾੜੀ, ਤੇ ਪਰ ਮੱਤ ਵੱਜਣ ਲੱਗਾ ਟਾਈਮ ਥੋੜੀ ਲੱਗਦਾ ਵਾ। ਚੱਲ ਕੋਈ ਗੱਲ ਨਹੀਂ, ਉਹ ਕੋਈ ਟਾਈਮ ਹੀ ਹੁੰਦਾ ਏਦਾਂ ਦਾ, ਕੀ ਪਤਾ ਵਾ ਉਹਨੂੰ ਆਪੇ ਮੱਤ ਬੁੱਧ ਚੰਗੀ ਪੈ ਜਾਏ ਕਿਤੇ, ਕਿਤੇ ਆਪੇ ਹੀ ਘਰ ਨੂੰ ਆ ਜਾਏ ਆਪਣੇ ਨੂੰ।
ਨਿਆਣੀ ਕਿਸੇ ਨੇ ਉਹਨੂੰ ਗੁੰਮਰਾਹ ਕਰ ਲਿਆ ਕੁੜੀ।
ਵੇਖੋ ਸੱਚੇ ਪਾਤਸ਼ਾਹ ਨਾ ਕੋਈ ਗਲਤ ਨਾ ਹੋਵੇ ਕਿਤੇ।
ਤੇ ਨਾ ਕਿਤੇ ਦਲਜੀਤ ਲੱਭਣ ਡਈ ਆ ਤੇ ਨਾ ਕਿਤੇ ਪ੍ਰਭ ਲੱਭਣ ਡਈ, ਕਿੱਥੇ ਗਈਆਂ ਵਾ?
ਲੱਭਣਾ ਭੈਣ ਕਿਸੇ ਨੇ ਤੈਨੂੰ ਕੀ ਆ, ਸਾਰੇ ਨਾ ਉਦੋਂ ਦੇ ਬਿਮਾਰ ਹੀ ਪਏ ਆ।
ਹਾਂ ਤੇ ਬਿਮਾਰ ਹੀ ਪੈਣਾ ਵਾ। ਮੈਂ ਜਦੋਂ ਦਾ ਸੁਣਿਆ ਕਿ ਨਹੀਂ, ਮੇਰੇ ਤੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਮੈਂ ਤੇਰੇ ਭਾਈਏ ਨੂੰ ਝੂਠ ਬੋਲਿਆ ਵੀ ਵੀਰ ਠੀਕ ਨੀਗਾ, ਮੈਂ ਉੱਥੇ ਚੱਲੀ ਆ।
ਚੰਗਾ ਕੀਤਾ ਨਹੀਂ ਦੱਸਿਆ ਤੇ।
ਮੈਂ ਤੇ ਝੂਠ ਬੋਲ ਕੇ ਆਈ ਉਹਦੇ ਨਾਲ।
ਆਹੋ।
ਆਹੋ, ਤੇ ਮੈਨੂੰ ਕਹਿੰਦਾ ਸੀ ਮੈਂ ਵੀ ਨਾਲ ਤੇਰੇ ਚੱਲਾਂ, ਤੇ ਮੈਂ ਕਿਹਾ ਨਹੀਂ ਤੂੰ ਘਰੇ ਰਹਿ, ਕੋਈ ਗੱਲ ਨਹੀਂ, ਮੈਂ ਆਪੇ ਹੋ ਆਉਂਦੀ ਆ। ਤੇ ਕੋਈ ਨੀ ਵੀਰ, ਹੁਣ ਮੈਂ ਆ ਗਈ ਆ, ਫਿਕਰ ਨਾ ਕਰ ਤੂੰ, ਹੈਂ ਹੌਸਲਾ ਰੱਖ, ਰੱਬ ਨੇ ਕੁਛ ਨੀ ਮਾੜਾ ਕਰਨਾ ਤੇਰੇ ਨਾਲ, ਸਭ ਕੁਛ ਚੰਗਾ ਹੀ ਹੋਣਾ ਵਾ।
ਚੱਲ ਕੋਈ ਗੱਲ
ਵੇਖੀ ਤੇਰੀ ਧੀ ਨੇ ਠੀਕ ਠਾਕ ਵਾਪਸ ਆ ਜਾਣਾ ਵਾ, ਫਿਕਰ ਨਾ ਕਰ ਤੂੰ,
ਭੈਣ ਇਦਾਂ ਹੀ ਹੋਵੇ ਹੈਂ, ਘਰ ਕੁੜੀ ਵਾਪਸ ਆ ਜੇ ਨਾ।
ਏਦਾਂ ਹੀ ਹੋਣਾ ਵਾ। ਆਹੋ,
ਤੇ ਮੇਰੀ ਗੱਲ ਸੁਣ ਭੈਣ, ਤੂੰ ਨਾ ਉਹ ਆਪਣੇ ਪਿੰਡ ਨਾਲ ਗੱਲ ਕਰਕੇ ਰੱਖੀ ਚੰਗਾ, ਉਹਦਾ ਵਿਆਹ ਕਰ ਦਾਂਗੇ।
ਉਹ ਤੂੰ ਫਿਕਰ ਨਾ ਕਰ, ਉਹ ਰਿਸ਼ਤਾ ਸਾਡੇ ਹੱਥ ਵਿੱਚ ਵਾ। ਉਹ ਜਦੋਂ ਅਮਨ ਲੱਭਦੀ ਆ ਨਾ ਕਿਤੇ ਆਉਂਦੀ ਆ, ਅਸੀਂ ਉਸੇ ਵੇਲੇ ਵਿਆਹ ਕਰ ਦੇਣਾ, ਅਸੀਂ ਪਤਾ ਨਹੀਂ ਲੱਗਣ ਦੇਣਾ ਕਿਸੇ। ਤੂੰ ਨਾ ਫਿਕਰ ਕਰ, ਆਪਣੀ ਭੈਣ ਦੇ ਹੁੰਦਿਆਂ ਕਾਹਦਾ ਫਿਕਰ ਆ ਤੈਨੂੰ, ਹੈਂ? ਮੈਂ ਕੁਛ ਮਾੜਾ ਸੋਚਣਾ ਸੀ ਤੇਰਾ? ਏਦਾਂ ਨਾ ਕਰ ਮੇਰਾ ਵੀਰ ਹੁਣ, ਹੈਂ ਫਿਰ ਮੇਰਾ ਵੀ ਹੌਸਲਾ ਨਹੀਂ ਰਹਿੰਦਾ, ਫਿਰ ਮੇਰੇ ਵੀ ਜੀਅ ਨੂੰ ਕੁਛ ਹੁੰਦਾ ਤੇਰੇ ਵੱਲ ਵੇਖ ਕੇ। ਨਾ ਕਰ ਮੇਰਾ ਵੀਰ ਏਦਾਂ, ਕੋਈ ਗੱਲ ਨਹੀਂ, ਸਭ ਕੁਛ ਠੀਕ ਹੋ ਜਾਣਾ ਵਾ।
ਚੱਲ ਭੈਣੇ ਸਭ ਕੁਝ ਠੀਕ ਹੋਵੇ। ਪ੍ਰਭ, ਦਲਜੀਤ ਪੁੱਤ,
ਆਹ ਕਿਹਦੀ ਆਵਾਜ਼ ਆਉਣ ਡਈ ਆ? ਹਾਏ ਰੱਬਾ, ਕੌਣ ਆਇਆ ਵਾ ਬਾਹਰ? ਪਤਾ ਨਹੀਂ ਕੌਣ ਵਾ, ਸਮਝ ਨਹੀਂ ਆਉਂਦੀ।
ਭੂਆ ਆਈ ਤੁਹਾਡੀ, ਆਓ ਇੱਕ ਮਿੰਟ ਪਾਣੀ ਲੈ ਕੇ ਆਓ। ਵੇਖ ਲਓ ਅੱਗੇ ਨਾ ਜਿਹੜਾ ਕਿ ਪੁਰਾਣਾ ਆਉਂਦਾ ਸੀ ਝੱਟ ਪਤਾ ਲੱਗ ਜਾਂਦਾ ਸੀ।
ਆਹੋ, ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ ਭੂਆ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਵਾ?
ਹਾਂਜੀ ਹਾਂਜੀ। ਆਲੋ ਪਾਣੀ।
ਆ ਜਾ ਬਹਿ ਜਾ। ਮੰਮੀ ਕਿੱਥੇ ਤੁਹਾਡੀ?
ਤੁਸੀਂ ਦੱਸੇ ਮੰਮੀ ਵੀ ਲੰਮੇ ਪਏ ਸੀ ਅੰਦਰ ਭਾਜੀ।
ਲੰਮੇ ਪਈ ਆ?
ਹਾਂ, ਠੀਕ ਨਹੀਂ, ਠੀਕ ਨਹੀਂ ਸੀ।
ਠੀਕ ਵਾ? ਠੀਕ ਕਿੱਥੋਂ ਹੋਣਾ ਪੁੱਤ, ਮੈਨੂੰ ਤਾਂ ਵੀਰ ਨੇ ਦੱਸਿਆ ਅਮਨ ਵੱਲੋਂ, ਤੇ ਮੇਰੀ ਤੇ ਜਾਨ ਹੀ ਨਿਕਲਣ ਡਈ ਉਦੋਂ ਦੀ।
ਹਾਂਜੀ ਹਾਂਜੀ। ਹਾਂ, ਮੰਮੀ ਵੀ ਵਿਚਾਰੇ ਟੈਬ ਬਿਮਾਰ ਪਏ ਆ।
ਤੇਰੇ ਨਾਲ ਇੰਨਾ ਕਰਦੀ ਸੀ ਦਲਜੀਤ, ਤੈਨੂੰ ਨੀ ਦੱਸੀ ਕੋਈ ਗੱਲ ਇਹਨੇ?
ਨਾ ਭੂਆ ਜੀ, ਮੈਨੂੰ ਤੇ ਆਪ ਨਹੀਂ ਦੱਸਿਆ, ਮੈਂ ਤਾਂ ਸਗੋਂ ਪੁੱਛਦੀ ਵੀ ਰਹੀ ਵੀ ਜੇ ਕੋਈ ਇੱਦਾਂ ਦੀ ਗੱਲ ਹੈਗੀ ਤਾਂ ਅਮਨ ਦੱਸ ਮੈਨੂੰ। ਮੈਂ ਤੇ ਅੱਗੇ ਕਹਿਣ ਡਈ ਮੰਮੀ ਜੇ ਮੈਨੂੰ ਨਹੀਂ ਦੱਸਿਆ ਤੁਹਾਨੂੰ ਹੀ ਦੱਸ ਦਿੰਦੀ।
ਕੁਛ ਨੀ ਦੱਸਿਆ? ਹਮ। ਪਤਾ ਨੀ ਕਿਉਂ ਮੱਤ ਤੇ ਪਰਦਾ ਪੈ ਗਿਆ ਸ਼ਦੈਣ ਦੇ, ਹੈਂ? ਚੰਗੀ ਭਲੀ ਪੜ੍ਹੀ ਲਿਖੀ ਸਮਝਦਾਰ ਵਾ, ਕਿਉਂ ਗਲਤੀ ਕਰ ਗਈ ਏਡੀ ਵੱਡੀ?
ਮੰਮੀ ਭੂਆ ਜੀ ਵੇਖਣ ਨੂੰ ਤਾਂ ਲੱਗਦਾ ਹੀ ਨਹੀਂ ਵੀ ਅਮਨ ਇੱਦਾਂ ਦਾ ਕੋਈ ਕੰਮ ਵੀ ਕਰ ਜੂ।
ਪਤਾ ਨੀ ਉਹ, ਮੈਂ ਤੇ ਆਪ ਹੈਰਾਨ ਹੋਣ ਡਈ ਆ ਵੀ ਆ ਕੀ ਕੀਤਾ ਸ਼ਦੈਣ ਨੇ। ਮੈਨੂੰ ਤਾਂ ਵੀਰ ਵੱਲ ਵੇਖ ਵੇਖ ਕੇ ਰੋਣਾ ਆਉਣ ਡਿਆ ਵਿਚਾਰੇ ਵੱਲ, ਹੈਂ।
ਭੂਆ ਜੀ ਹੁਣ ਅਸੀਂ ਤੇ ਚੱਲ ਇਹੀ ਕਹਿੰਦੇ ਸਾਨੂੰ ਲੱਭ ਜਾਏ, ਜੇ ਪਤਾ ਲੱਗ ਗਿਆ ਨਾ ਕਿਸੇ ਨੂੰ, ਤੁਹਾਨੂੰ ਪਤਾ ਵੀ ਸਾਰਿਆਂ ਨੇ ਗੱਲਾਂ ਕਰਨੀਆਂ ਤੇ ਕੱਲ੍ਹ ਨੂੰ ਕਿਤੇ ਰਿਸ਼ਤਾ ਕਰਨਾ ਵੀ ਔਖਾ ਹੋ ਜਾਣਾ।
ਗੱਲ ਤੇ ਪੁੱਤ ਏਦਾਂ ਹੀ ਆ, ਕੀ ਪਤਾ ਰੱਬ ਪਰਦੇ ਢੱਕ ਹੀ ਲਵੇ, ਕੀ ਪਤਾ ਸ਼ਦੈਣ ਨੂੰ ਅਕਲ ਮੱਤ ਬੁੱਧ ਕਿਤੇ ਪੈ ਜੇ ਤੇ ਆ ਜੇ ਆਪੇ।
ਆਪੇ ਹੀ ਆ ਜਾਏ।
ਹਾਂ ਕੋਈ ਨੀ ਪੁੱਤ, ਫਿਕਰ ਨਾ ਕਰੋ, ਸਭ ਕੁਛ ਠੀਕ ਹੋ ਜਾਣਾ ਵੀਰ, ਕੋਈ ਨੀ।
ਪੁੱਤ ਤੂੰ ਕੀਤਾ ਸਨੀ ਨੂੰ ਫੋਨ ਕਿ ਨਹੀਂ?
ਹਾਂਜੀ ਹਾਂਜੀ। ਮੈਂ ਕੀਤਾ ਸੀ ਡੈਡੀ, ਉਹਨਾਂ ਨੇ ਚੁੱਕਿਆ ਨਹੀਂ। ਮੈਂ ਤੇ ਫਿਰ ਮੰਮੀ ਨੂੰ ਪੁੱਛਿਆ, ਮੰਮੀ ਕਹਿੰਦੇ ਆਇਆ ਸੀ ਫੋਨ ਤੇ ਉਹ ਕਹਿੰਦੇ ਕੋਈ ਨਹੀਂ ਆਪੇ, ਹਜੇ ਪਤਾ ਨਹੀਂ ਲੱਗਾ ਕੁਛ।
ਪਤਾ ਨਹੀਂ ਨਾਲੇ ਰੋਟੀ ਖਾਧੀ ਕਿ ਨਹੀਂ ਸਵੇਰ ਦੀ।
ਹੈਂ।
ਰੋਟੀਆਂ ਕਿੱਥੋਂ ਲੰਘਣੀਆਂ ਉਹਨਾਂ ਨੂੰ, ਹੈਂ? ਜਿਹੜੇ ਕੰਮ 'ਚ ਫਿਰਨ ਡੇ ਆ, ਰੋਟੀ ਖਾਧੀ ਜਾਂਦੀ ਆ? ਚੱਲ ਕੋਈ ਗੱਲ ਨਹੀਂ, ਹੌਸਲਾ ਰੱਖੋ। ਦਲਜੀਤ, ਤੂੰ ਵੀ ਹੌਸਲਾ ਰੱਖ, ਕੋਈ ਗੱਲ ਨਹੀਂ, ਆ ਜਾਣਾ ਵਾ ਉਹਨੇ, ਕੋਈ ਗੱਲ ਨਹੀਂ।
ਹਾਂਜੀ। ਹਾਂਜੀ ਹਾਂਜੀ।
ਇਹ ਕੋਈ ਟਾਈਮ ਹੀ ਮਾੜਾ ਹੁੰਦਾ ਵਾ, ਠੀਕ ਆ? ਆਪੇ ਸਭ ਕੁਝ ਠੀਕ ਹੋ ਜਾਣਾ ਵਾ, ਫਿਕਰ ਨਾ ਕਰੋ ਕੋਈ ਵੀ। ਟੈਨਸ਼ਨ ਤੇ ਅੰਤਰੀ ਹੁੰਦੀ ਹੈ ਵਿੱਚੇ ਵਿੱਚ, ਪਰ ਕੀ ਕਰਨਾ ਫਿਰ, ਟੈਨਸ਼ਨ ਲਿਆ ਮਰਨਾ ਵਾ ਹੁਣ।
ਵੇਖ ਲੈ ਭੈਣ, ਸਾਰਾ ਪਿੰਡ ਨਾ ਤੇਰੀਆਂ ਸਿਫਤਾਂ ਕਿੱਦਾਂ ਕਰਦਾ ਹੈ, ਕੁੜੀ ਹੋਵੇ ਇਹਦੇ ਨਾਲ ਦੀ। ਵੇਖ ਲੈ, ਸਾਰੇ ਆਂਢ ਗੁਆਂਢ ਪੁੱਛਦੇ ਆ ਕਦੋਂ ਆਈ ਜੀਵਨ, ਕਦੋਂ ਦੀ ਆਈ ਆ, ਹੈਂ। ਤੇ ਤੇਰੀਆਂ ਬੜੀਆਂ ਸਿਫਤਾਂ ਕਰਦੇ ਹੁੰਦੇ ਆ ਤੇ ਕਿੱਦਾਂ ਦਿਲ ਨੂੰ ਠੰਡ ਪੈਂਦੀ ਹੈ ਕਿ ਨਹੀਂ, ਧੀ ਪੁੱਤ ਚੰਗਾ ਹੋਵੇ ਤੇ।
ਕੋਈ ਗੱਲ ਨਹੀਂ, ਤੇਰੀ ਧੀ ਦੀਆਂ ਸਿਫਤਾਂ ਹੀ ਹੋਣਗੀਆਂ, ਤੂੰ ਨਾ ਫਿਕਰ ਕਰ। ਕਿਸੇ ਨੂੰ ਨਹੀਂ ਪਤਾ ਲੱਗਦਾ, ਪਰਮਾਤਮਾ ਨੇ ਆਪੇ ਸਭ ਕੁਝ ਠੀਕ ਕਰ ਦੇਣਾ ਵਾ। ਉਹਨੇ ਘਰ ਆ ਜਾਣਾ ਵਾ, ਬਸ ਆ ਇੱਕ ਦੋ ਦਿਨ ਹੀ ਆ, ਫਿਕਰ ਨਾ ਕਰੋ ਤੁਸੀਂ, ਹੈਂ? ਕੋਈ ਗੱਲ ਨਹੀਂ ਪੁੱਤ।
ਚੱਲ ਬਹੁ ਭਾਜੀ, ਮੈਂ ਚਾਹ ਬਣਾ ਲਿਆ।
ਚੱਲ ਕੋਈ ਨਹੀਂ, ਬਣ ਜਾਂਦੀ ਹੈ ਚਾਹ। ਚਾਹ ਨੂੰ ਕਿਹੜਾ ਜੀ ਕਰਨ ਡਿਆ ਵਾ, ਜੀ ਨੂੰ ਕੁਛ ਹੋਈ ਜਾਣ ਡਿਆ ਉਤਰਾ।
ਗੱਲ ਭੈਣ ਹੋਰ ਕੋਈ ਨਹੀਂ ਗੀ, ਹੈਂ। ਇਹੋ ਜਿਹੀ ਗੱਲ ਤਾਂ ਨਾ ਮਿੰਟਾਂ ਵਿੱਚ ਦੀ ਉੱਡਦੀ ਹੈ ਪਿੰਡਾਂ ਵਿੱਚ। ਜੇ ਕਿਸੇ ਨੂੰ ਪਤਾ ਲੱਗਾ ਨਾ ਮਾੜੀ ਜਿਹੀ ਖਬਰ ਤੇ ਸਾਰੇ ਐਂ ਦੁਨੀਆ 'ਚ ਹੀ ਫੈਲ ਜਾਣੀ ਹੈ।
ਚੱਲ ਨਹੀਂ ਫੈਲਦੀ, ਚੁੱਪ ਕਰ ਮੇਰਾ ਵੀਰ, ਨਾ ਇਹੋ ਜਿਹੀਆਂ ਗੱਲਾਂ ਕਰ ਹੁਣ, ਮਨ ਟੁੱਟਦਾ ਵਾ।
ਮੈਨੂੰ ਲੱਗਦਾ ਤੁਸੀਂ ਵੀ ਠੀਕ ਨਹੀਂ ਜੇ।
ਠੀਕ ਕਾਹਦੀ ਆ, ਜਦੋਂ ਤੂੰ ਦੱਸਿਆ ਫੋਨ ਤੇ ਤੇ ਉਦੋਂ ਹੀ ਕੁਛ ਹੋਣ ਡਿਆ ਪਿਆ ਸੀ ਮੈਨੂੰ।
ਕਿਹਦੀ ਆਵਾਜ਼ ਵਾ? ਜਾਣੀ ਪਛਾਣੀ ਜਿਹੀ ਆਵਾਜ਼ ਆ, ਪਤਾ ਨਹੀਂ ਕੌਣ ਵਾ। ਕਿਤੇ ਕੋਈ ਪਿੰਡੋਂ ਤੇ ਨਹੀਂ ਆਇਆ? ਮੈਂ ਨਹੀਂ ਜਾਣਾ ਬਾਹਰ। ਬਾਹਰ ਗਈ ਲੋਕਾਂ ਛੱਤੀ ਸਵਾਲ ਪੁੱਛਣੇ ਆ। ਮੈਂ ਤੇ ਚੁੱਪ ਕਰਕੇ ਅੰਦਰ ਹੀ ਪਈ ਰਹਿਨੀ ਆ। ਪਰ ਪਤਾ ਨਹੀਂ ਲੱਗਦਾ ਵੀ ਕੌਣ ਵਾ। ਨਾ ਦਲਜੀਤ ਹੀ ਆਈ ਹੈ ਮੇਰੇ ਵੱਲ ਵੀ ਕੋਈ ਆਇਆ ਵਾ, ਬਾਹਰ ਆਓ। ਪਤਾ ਨਹੀਂ ਹੁਣ ਕੌਣ ਵਾ। ਲੱਗਦਾ ਇਹਨਾਂ ਦਾ ਡੈਡੀ ਘਰੇ ਹੀ ਆ, ਉਹਦੇ ਨਾਲ ਹੀ ਗੱਲਾਂ ਕਰਦਾ ਵਾ ਕੋਈ। ਚੱਲ ਅੱਛਾ ਹੋਊ ਕੋਈ, ਆਪੇ ਪਤਾ ਲੱਗ ਜੂਗਾ। ਮੈਨੂੰ ਤੇ ਇਹੋ ਹੀ ਬਸ ਨਾ ਕੰਨਾਂ 'ਚ ਆਵਾਜ਼ਾਂ ਸੁਣੀ ਜਾਂਦੀਆਂ ਤੇ ਨਿਆਣੇ ਉਧਰੋਂ ਵੀ ਆ ਗਏ ਤੇ ਉਧਰੋਂ ਵੀ ਆ ਗਏ ਆ। ਪਤਾ ਨਹੀਂ ਆ ਕਦੋਂ ਆਉਣਾ ਨਿਆਣਿਆਂ ਨੇ। ਵਿਚਾਰੇ ਭੁੱਖੇ ਧਿਆਣੇ ਤੁਰੇ ਫਿਰਦੇ ਹੋਣੇ ਆ, ਰੋਟੀ ਪਾਣੀ ਵੀ ਨਹੀਂ ਖਾਧਾ ਹੋਣਾ, ਉੱਤੋਂ ਇੰਨੀ ਠੰਡ ਪੈਣ ਡਈ ਆ। ਪਤਾ ਨਹੀਂ ਕੀ ਬਣਨਾ ਵਾ, ਕਿੱਦਣ ਵਾਪਸ ਆਉਣਾ ਇਹਨਾਂ ਨੇ। ਸਗਾਤ ਜੀ ਅੰਤਰੀ ਪਤਾ ਨਹੀਂ ਕਿੱਥੇ ਚਲ ਗਈ ਆ। ਮੈਨੂੰ ਤੇ ਸੋਚ ਸੋਚ ਹੀ ਗੁੱਸਾ ਚੜੀ ਜਾਂਦਾ ਵਾ। ਕਿਤੇ ਹੱਥ ਆਏ ਮੇਰੇ ਇੱਕ ਵਾਰੀ, ਚੰਗਾ ਫੰਡਣਾ ਫੜ ਕੇ ਇਹਨੂੰ ਇਹਨੂੰ ਸਗਾਤ ਨੂੰ। ਹਾਏ ਰੱਬਾ, ਮੇਰਾ ਤਾਂ ਆਪ ਮੰਦਾ ਹਾਲ ਹੋਈ ਜਾਂਦਾ ਵਾ, ਕੀ ਕਰਾਂ।
ਭਾਬੀ, ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਭੈਣ ਜੀ?
ਠੀਕ ਆ, ਤੂੰ ਆਪਣਾ ਸੁਣਾ, ਠੀਕ ਵਾ?
ਆਹੋ ਕੇ ਠੀਕ ਹੀ ਆ ਮੈਂ ਵੀ।
ਚੱਲ ਕੋਈ ਗੱਲ ਨੀ, ਏਦਾਂ ਨਾ ਕਰ ਹੁਣ। ਅੱਗੇ ਵੀਰ ਨੇ ਦਿਲ ਛੱਡਿਆ ਵਾ, ਹੁਣ ਤੂੰ ਵੀ ਦਿਲ ਛੱਡ ਕੇ ਬੈਠੀ ਆ, ਹੈਂ? ਮੇਰੀ ਗੱਲ ਸੁਣ, ਕੋਈ ਗੱਲ ਨੀ, ਫਿਕਰ ਨੀ ਕਰੀਦਾ ਹੁੰਦਾ, ਆਪੇ ਰੱਬ ਨੇ ਸਭ ਕੁਝ ਠੀਕ ਕਰ ਦੇਣਾ ਵਾ, ਹੈਂ? ਕੋਈ ਗੱਲ ਨੀ।
ਫਿਕਰ ਕਿੱਦਾਂ ਨਾ ਕਰਾਂ, ਇਹ ਕੁੜੀ ਨੇ ਤੇ ਨਾ ਸਭ ਕੁਝ ਖੂਹ 'ਚ ਹੀ ਪਾਤਾ।
ਕੋਈ ਗੱਲ ਨਹੀਂ, ਹੁਣ ਏਦਾਂ ਕੀਤਿਆਂ ਸਭ ਕੁਝ ਠੀਕ ਹੋ ਜੂ ਫਿਰ। ਗਏ ਆ ਨਾ ਮੁੰਡੇ, ਉਹਨਾਂ ਨੇ ਆਪੇ ਲੱਭ ਕੇ ਲੈ ਆਉਣਾ ਉਹਨੂੰ। ਆ ਥੋੜੇ ਦਿਨ ਹੀ ਆ, ਵੇਖੀ ਸਭ ਕੁਝ ਠੀਕ ਹੋ ਜਾਣਾ ਵਾ। ਤੇ ਤੂੰ ਨਾ ਫਿਕਰ ਨਾ ਕਰ, ਰਿਸ਼ਤਾ ਤੇ ਤੇਰੇ ਸਾਹਮਣੇ ਹੈ ਹੀ ਆ, ਲਿਆ ਕੇ ਤੇ ਕੁੜੀ ਦਾ ਵਿਆਹ ਕਰ ਦਾਂਗੇ, ਕਿਸੇ ਨੂੰ ਕੰਨੋਂ ਕਾਨ ਖਬਰ ਨਹੀਂ ਹੋਣ ਦੇਣੀ।
ਉਹ ਤਾਂ ਚੱਲ ਸਹੀ ਸਹੀ ਹੈ ਤੁਹਾਡੀ ਗੱਲ, ਪਰ ਜਿਹੜੀ ਕਾਲਖ ਨੇ ਪੋਸਤੀ ਹੈ ਮੂੰਹ ਤੇ, ਜਿਹੜਾ ਕਲੰਕ ਮੱਥੇ ਤੇ ਲੱਗ ਗਿਆ, ਸਾਰੀ ਜ਼ਿੰਦਗੀ ਲੱਥਣਾ ਵਾ।
ਮੇਰੀ ਗੱਲ ਸੁਣ ਭਾਬੀ, ਕਿਸੇ ਨੂੰ ਤੀਜੇ ਕੰਨ ਨੀਗਾ ਪਤਾ, ਠੀਕ ਆ? ਘਰ ਦੀ ਗੱਲ ਘਰ 'ਚ ਹੀ ਰਹਿ ਜਾਣੀ ਆ, ਬਾਹਰ ਨੀਗਾ ਕਿਸੇ ਨੂੰ ਪਤਾ ਲੱਗਣਾ। ਕਿਸੇ ਨੂੰ ਦੱਸਾਂਗੇ ਤੇ ਪਤਾ ਲੱਗੂਗਾ ਵੀ ਕੀ ਗੱਲ ਹੋਈ ਤੇ ਕੀ ਨਹੀਂ ਹੋਈ।
ਗੱਲ ਤੇ ਤੁਹਾਡੀ ਸਹੀ ਆ।
ਆਹੋ।
ਜੇ ਉਹ ਲੱਭ ਜਾਂਦੀ ਆ, ਛੇਤੀ ਘਰ ਆ ਜਾਂਦੀ ਆ, ਫਿਰ ਤੇ ਕੋਈ ਗੱਲ ਨਹੀਂ ਆ, ਤੇ ਜੇ ਘਰ ਛੇਤੀ ਨਾ ਆਈ ਤੇ ਕਿੰਨੇ ਕੁ ਦਿਨ ਲੁਕਾ ਰੱਖਾਂਗੇ ਭੈਣ ਜੀ?
ਉਹ ਕੋਈ ਗੱਲ ਨਹੀਂ, ਛੇਤੀ ਘਰ ਆ ਜਾਣਾ ਵਾ। ਮੇਰੀ ਗੱਲ ਪੱਲੇ ਬੰਨ ਲਾ, ਵੇਖੀ ਸਾਡੀ ਕੁੜੀ ਇਦਾਂ ਦੀ ਨੀਗੀ, ਉਹ ਆਈ ਖੜੀ ਆ ਬਸ, ਓਦਾਂ ਹੀ ਉਹਨੂੰ ਕਿਸੇ ਨੇ ਨਾ ਵਰਗਲਾ ਲਿਆ ਵਾ, ਮਗਰ ਲਾ ਲਿਆ ਵਾ।
ਹਾਏ ਹਾਏ, ਚੰਗੀ ਨਿਆਣੀ ਸੀਗੀ ਜਿਹਨੂੰ ਵਰਗਲਾ ਲਿਆ ਵਾ, ਪਿੱਛੇ ਲੱਗ ਗਈ ਆ। ਚੰਗੀ ਭਲੀ ਪੜ੍ਹਨ ਲਿਖਣ ਡਈ ਆ, ਕਿਹੜੀ ਕਿਤੇ ਨਿਆਣੀ ਸੀ ਜਿਹੜੀ ਕਦੇ ਘਰੋਂ ਨਹੀਂ ਨਿਕਲੀ, ਜਿਹਨੂੰ ਕਿਸੇ ਨੇ ਅੱਖਾਂ ਪਿੱਛੇ ਹੱਥ ਲਾ ਲਿਆ ਕਹਿੰਦੇ ਲਾ ਲਈ ਮਗਰ, ਏਦਾਂ ਕਦੀ ਹੁੰਦਾ ਵਾ?
ਕੋਈ ਗੱਲ ਨਹੀਂ, ਹੁਣ ਫਿਕਰ ਕੀਤਿਆਂ ਮੇਰੀ ਗੱਲ ਸੁਣ, ਕੋਈ ਹੱਲ ਹੈਗਾ? ਬਿਮਾਰ ਹੋ ਕੇ ਬਹਿ ਜਾਓਗੇ ਦੋਵੇਂ ਜੀ ਤੇ ਕੀ ਮਿਲੂ ਤੁਹਾਨੂੰ?
ਪਰ ਵੇਖ ਲਾ, ਮੈਂ ਤੁਹਾਨੂੰ ਕਿੰਨਾ ਗਲਤ ਕਹਿੰਦੀ ਰਹੀ ਆ, ਤੁਸੀਂ ਫੇਰ ਆਣ ਕੇ ਸਮਝਾਉਣ ਡੇ ਜੇ। ਹੁਣ ਤੇ ਤੁਹਾਡੇ ਹੱਥ ਮੌਕਾ ਸੀਗਾ ਮੈਨੂੰ ਮਿਹਣੇ ਮਾਰਨ ਦਾ, ਤੇ ਤੁਸੀਂ ਜਿੰਨਾ ਮਰਜ਼ੀ ਮੈਨੂੰ ਮਿਹਣੇ ਮਾਰ ਸਕਦੇ ਸੀਗੇ।
ਹਾਏ ਹਾਏ, ਨਾ ਅਮਨ ਕੋਈ ਓਪਰੀ ਆ? ਮੇਰਾ ਹੀ ਖੂਨ ਵਾ, ਮੇਰੀ ਭਤੀਜੀ ਆ, ਮੈਨੂੰ ਓਪਰੀ ਨੀ ਗੀ ਕੋਈ ਜਿਹਦੇ ਮੈਂ ਮਿਹਣੇ ਮਾਰਨੇ ਆ, ਠੀਕ ਆ? ਪੇਕਿਆਂ ਦਾ ਸਭ ਤੋਂ ਵੱਧ ਦੁੱਖ ਨਾ ਧੀਆਂ ਨੂੰ ਹੁੰਦਾ ਵਾ। ਸੱਚੀ ਮੇਰੀ ਤੇ ਜਾਨ ਹੀ ਨਿਕਲ ਗਈ ਜਦੋਂ ਮੇਰੇ ਵੀਰ ਨੇ ਮੈਨੂੰ ਫੋਨ ਕਰਕੇ ਦੱਸਿਆ ਤੇ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਠੇਡੇ ਠੁੱਡੇ ਖਾਂਦੀ ਵੇਖ ਲਾ, ਭਾਵੇਂ ਗੋਡੇ ਪੀੜ ਕਰਦੇ, ਫਿਰ ਵੀ ਆ ਗਈ ਆ ਪੇਕੇ ਆਪਣੇ।
ਗੱਲ ਤੇ ਤੁਹਾਡੀ ਸਹੀ ਆ, ਪਰ ਮੈਂ ਨੀ ਨਾ ਤੁਹਾਨੂੰ ਸਮਝੀ, ਮੈਂ ਤੁਹਾਨੂੰ ਹਮੇਸ਼ਾ ਗਲਤੀ ਕਹਿੰਦੀ ਰਹੀ ਆ।
ਚੱਲ ਕੋਈ ਗੱਲ ਨਹੀਂ,
ਹੁਣ ਵੇਖ ਲਓ, ਫੇਰ ਤੁਸੀਂ ਦੁੱਖ ਵੰਡਾਉਣ ਆਏ ਜੇ, ਤੁਸੀਂ ਹੌਸਲਾ ਦੇਣ ਡੇ ਜਾਣ ਕੇ।
ਤੇ ਮੈਂ ਘਰ ਦੀ ਧੀ ਆ, ਠੀਕ ਆ?
ਜੇ ਮੇਰੇ ਵਰਗੀ ਹੁੰਦੀ ਨਾ ਤੇ ਮੈਂ ਕਦੀ ਏਦਾਂ ਨਾ ਕਰਦੀ, ਮੈਂ ਤੁਹਾਨੂੰ ਮਿਹਣੇ ਮਾਰ ਮਾਰ ਖਾ ਜਾਣਾ ਸੀਗਾ।
ਜਿੰਨਾ ਦੁੱਖ ਮੈਨੂੰ ਹੁੰਦਾ ਹੋਰ ਕਿਸੇ ਨੂੰ ਥੋੜੀ ਹੋਣਾ। ਕੋਈ ਗੱਲ ਨਹੀਂ ਭਾਬੀ, ਤੂੰ ਨਾ ਹੌਸਲਾ ਰੱਖ, ਸਭ ਕੁਝ ਠੀਕ ਹੋ ਜਾਣਾ ਵਾ। ਵੇਖੀ ਸਾਡੀ ਅਮਨ ਨੇ ਘਰ ਆ ਜਾਣਾ ਵਾ ਛੇਤੀ, ਕਿਤੇ ਨੀ ਗੀ ਜਾਂਦੀ ਉਹ। ਤੂੰ ਫਿਕਰ ਨਾ ਕਰ ਬਸ, ਮੈਨੂੰ ਤਾਂ ਤੁਹਾਡੇ ਦੋਵਾਂ ਜੀਆਂ ਵੱਲ ਵੇਖ ਕੇ ਡੋ ਪੈਣ ਡਏ ਆ ਵੀ ਤੁਸੀਂ ਠੀਕ ਠਾਕ ਰਹੋ, ਕੁੜੀ ਨੇ ਆ ਜਾਣਾ ਵਾ।
ਹਾਏ ਕੀ ਕਰਾਂ, ਜਦੋਂ ਚੇਤਾ ਆਉਂਦਾ ਵਾ ਨਾ ਤਾਂ ਰੋਗੀ ਭਰਿਆ ਜਾਂਦਾ ਵਾ ਇੱਥੋਂ, ਤੇ ਕਾਹਲੀ ਪੈਣ ਡੈ ਪੈਂਦੀ ਆ ਵੀ ਹਾਏ ਤੂੰ ਕੀ ਕੀਤਾ, ਦੱਸ ਤੈਨੂੰ ਕਿਹੜੀ ਚੀਜ਼ ਦੀ ਘਾਟ ਸੀਗੀ, ਤੇਰਾ ਪਿਓ ਤੇਰੇ ਨਾਲ ਇੰਨਾ ਕਰਦਾ ਸੀ, ਮੈਂ ਤੇਰੇ ਨਾਲ ਮਰਦੀ ਜਾਂਦੀ ਸੀਗੀ, ਜੇ ਕੋਈ ਗੱਲ ਹੈਗੀ ਸੀ ਉਹੋ ਜੀ ਤੇ ਮੇਰੇ ਨਾਲ ਕਰਦੀ, ਤੇ ਜੇ ਕਿਤੇ ਕੋਈ ਚੰਗਾ ਸੀ ਤੇ ਚੱਲ ਵੇਖ ਵਾਖ ਕੇ ਤੈਨੂੰ ਉੱਥੇ ਵਿਆਹ ਦਿੰਦੇ।
ਕਰਦੇ ਤਾਂ ਤੁਸੀਂ ਬੜਾ ਹੀ। ਆਹੋ ਦੱਸ ਦਿੰਦੀ।
ਪਰ ਕੁਛ ਸਮਝ ਨਹੀਂ ਲੱਗਣ ਡਈ ਬਣਿਆ ਕੀ ਆ, ਕਈ ਗੱਲਾਂ ਆਉਂਦੀਆਂ ਦਿਮਾਗ 'ਚ।
ਚੱਲ ਕੋਈ ਫੋਨ ਫਾਨ ਨੀ ਕੀਤਾ ਜਾ ਕੇ ਉਹਨੇ ਇੱਕ ਵਾਰੀ ਵੀ?
ਨਾ ਭੈਣ ਜੀ, ਫੋਨ ਕਿੱਥੋਂ ਕੀਤਾ ਵਾ, ਇਹੋ ਤੇ ਗੱਲ ਜਿਹੜੀ ਬਾਰ-ਬਾਰ ਦਿਮਾਗ 'ਚ ਆਉਣ ਡਈ ਆ ਵੀ ਚੱਲ ਜੋ ਹੋ ਗਿਆ ਸੋ ਹੋ ਗਿਆ, ਕਮ ਸੇ ਕਮ ਫੋਨ ਤੇ ਕਰ, ਕਿਤੇ ਫੋਨ ਹੀ ਕਰ ਲੈਂਦੀ ਮਾੜਾ ਮੋਟਾ ਮੈਨੂੰ, ਚੱਲ ਮੈਨੂੰ ਪਤਾ ਲੱਗਦਾ। ਮੈਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਣ ਡਿਆ, ਕਿਸੇ ਗੱਲ ਦੀ ਸਮਝ ਹੀ ਨਹੀਂ ਆਉਣ ਡਈ, ਕੀ ਕਰਾਂ, ਚੰਗਾ ਕਵਾਂ ਮਾੜਾ ਕਵਾਂ, ਕੋਈ ਪਤਾ ਹੀ ਨਹੀਂ ਲੱਗਣ ਡਿਆ ਕਿ ਬਣਿਆ ਕੀ ਆ, ਕਿੱਥੇ ਗਈ ਆ ਕੁੜੀ।
ਸਮਝ ਨਹੀਂ ਆਉਂਦੀ ਕੁਛ। ਹੁਣ ਹੀ ਫੋਨ ਆ ਜੇ ਕਿਤੇ, ਹੁਣ ਹੀ ਪਤਾ ਲੱਗ ਜੇ। ਮੈਂ ਤੇ ਆਪ ਬਿਮਾਰ ਹੋਈ ਆ, ਮੈਨੂੰ ਤਾਂ ਆਪਣੇ ਆਪ ਦਾ ਕੋਈ ਪਤਾ ਨਹੀਂ ਲੱਗਣ ਡਿਆ। ਬਸ ਜੀ ਕਰਦਾ ਵਾ ਚੁੱਪ ਕਰਕੇ ਮੂੰਹ ਸਿਰ ਲਵੇਟ ਕੇ ਪਈ ਰਵਾਂ ਤੇ ਕਿਸੇ ਦੇ ਮੱਥੇ ਨਾ ਲੱਗਾ। ਇਹ ਕੁੜੀ ਨੇ ਤਾਂ ਨਾ ਸਾਨੂੰ ਕੱਖੋਂ ਹੌਲੇ ਕਰਤਾ ਵਾ, ਕਾਹੇ ਜੋਗਾ ਨਹੀਂ ਛੱਡਿਆ। ਅਸੀਂ ਤੇ ਮੂੰਹ ਵਿਖਾਲਣ ਜੋਗੇ ਨਹੀਂ ਰਹੇ ਕਿਤੇ ਬਾਹਰ।
ਕੁਛ ਨਹੀਂ ਹੋਇਆ ਡੁੱਲੇ ਬੇਰਾਂ ਦਾ, ਜੇ ਕੁਛ ਨਹੀਂ ਵਿਗੜਿਆ, ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ ਵਾ। ਅਮਨ ਸਾਡੀ ਘਰ ਆ ਜੇ ਨਾ ਇੱਕ ਦੋ ਦਿਨ ਤੱਕ ਤੇ ਸਭ ਕੁਛ ਵਧੀਆ ਹੋ ਜਾਣਾ ਵਾ। ਕਿਸੇ ਨੂੰ ਪਤਾ ਨਹੀਂ ਲੱਗਣਾ ਵੀ ਕਿੱਥੇ ਇਹਨਾਂ ਦੀ ਕੁੜੀ ਗਈ ਤੇ ਕਿੱਥੇ ਨਹੀਂ ਗਈ। ਉਹ ਵੀ ਸ਼ਦੈਣ ਵਾ, ਗਲਤੀ ਉਹਨੇ ਕਰ ਲਈ ਆ, ਹੁਣ ਪਛਤਾਉਂਦੀ ਹੋਣੀ ਵੇਲੇ ਨੂੰ, ਮੈਨੂੰ ਪੱਕਾ ਪਤਾ ਵਾ। ਕੋਈ ਗੱਲ ਨਹੀਂ, ਤੂੰ ਹੁਣ ਭਾਬੀ ਫਿਕਰ ਨਾ ਕਰ, ਆ ਜਾਣਾ ਸਾਡੀ ਅਮਨ ਨੇ।
ਫਿਕਰ ਕਾਹਦਾ ਵਾ, ਕਰਾਂ ਕਿ ਨਾ ਕਰਾਂ ਸਮਝ ਨਹੀਂ ਆਉਂਦੀ ਕੁਛ। ਜਿੰਨਾ ਚਿਰ ਘਰ ਨਹੀਂ ਆਉਂਦੀ ਓਨਾ ਚਿਰ ਤੇ ਹੱਥ ਪੱਲੇ ਕੱਖ ਨਹੀਂ ਨਾ ਹੈਗਾ। ਚੱਲ ਘਰ ਆ ਜੇ ਤੇ ਜਿੱਥੇ ਤੁਸੀਂ ਕਹਿਣ ਡੇ ਜੇ, ਜਿੱਦਾਂ ਕਹਿੰਦੇ ਜੇ, ਅਸੀਂ ਉਦਾਂ ਹੀ ਕਰ ਲਾਂਗੇ।
ਤੇ ਮੈਂ ਕਿਤੇ ਮਾੜਾ ਥੋੜੀ ਕਰਨਾ ਵਾ, ਬਹੁਤ ਵਧੀਆ ਵਾ ਉੱਥੇ, ਭਲੇ ਮਾਨਸ ਟੱਬਰ ਵਾ, ਭਲਾ ਮਾਨਸ ਮੁੰਡਾ ਵਾ।
ਪਰ ਭੈਣ ਜੀ, ਪਰ ਸਾਡੇ ਹੱਥ ਥੋੜੀ ਕੁਛ ਹੈਗਾ ਹੁਣ। ਜੇ ਕਿਤੇ ਉਹਨਾਂ ਨੂੰ ਕਿਤੇ ਬਾਹਰੋਂ ਕੋਈ ਮਾੜੀ ਮੋਟੀ ਸੁੰਦਕ ਲੱਗ ਗਈ ਤੇ ਜਿਹੜਾ ਭਲਾ ਮਾਨਸ ਟੱਬਰ ਵਾ, ਖਾਨਦਾਨੀ ਆ, ਜ਼ਮੀਨ ਜਾਇਦਾਦ ਵਾਲੇ ਆ, ਉਹਨਾਂ ਨੇ ਸਾਡੀ ਧੀ ਦਾ ਰਿਸ਼ਤਾ ਲੈਣਾ ਵਾ।
ਉਹ ਕੋਈ ਗੱਲ ਨਹੀਂ, ਸਾਡੀ ਧੀ ਨੂੰ ਕੀ ਹੋਇਆ ਵਾ? ਕੁਛ ਨਹੀਂ ਹੋਇਆ। ਚੱਲ ਆਹੀ ਧੁੱਪੇ ਚੱਲੀਏ, ਐਵੇਂ ਫਿਕਰ ਕਰੀ ਜਾਣ ਡਈ ਏ।
ਮੇਰਾ ਜੀ ਨਹੀਂ ਕਰਦਾ ਭੈਣ ਜੀ ਬਾਹਰ ਜਾਣ ਨੂੰ।
ਕੁਛ ਨਹੀਂ ਹੋਇਆ, ਏਦਾਂ ਅੰਦਰ ਵੜ ਕੇ ਮਰਨਾ ਵਾ।
ਰਹਿਣ ਤੋਂ ਮੈਨੂੰ ਇੱਥੇ ਹੀ।
ਨਹੀਂ ਉੱਠ ਤਾਂ ਚੱਲ ਆ ਚੱਲੀਏ ਬਾਹਰ, ਧੁੱਪੇ ਪਵੇਂਗੀ ਘੜੀ ਤੇ ਕਿਤੇ ਮਨ ਹੋਰ ਦਾ ਹੋਰ।
ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ। ਮੈਂ ਹੁਣ ਘਰ ਵੀ ਨਹੀਂ ਜਾ ਸਕਦੀ। ਜਾਵਾਂ ਤੇ ਜਾਵਾਂ ਕਿੱਥੇ ਮੈਂ? ਪਰ ਮੈਂ ਵੇਖ ਲਾ ਕਿੱਡੀ ਵੱਡੀ ਬੇਵਕੂਫ ਆ, ਕਿਸੇ ਦੀਆਂ ਗੱਲਾਂ 'ਚ ਆਣ ਕੇ ਤੇ ਮੈਂ ਆਪਣਾ ਘਰ-ਬਾਰ ਛੱਡਤਾ। ਕਿੰਨਾ ਕਰਦੇ ਸੀ ਸਾਰੇ, ਮੇਰਾ ਪਿਓ ਸੀ ਤੇ ਉਹ ਕਿੰਨਾ ਕਰਦਾ ਸੀ ਮੈਨੂੰ। ਇੱਕ ਵਾਰੀ ਕੋਈ ਚੀਜ਼ ਮੰਗਦੀ ਹਾਂ ਤੇ ਝੱਟ ਮੈਨੂੰ ਦੇ ਦਿੰਦੇ ਸੀ ਲਿਆ ਕੇ। ਅੱਜ ਮੂੰਹੋਂ ਬਾਅਦ 'ਚ ਕੱਢਦੀ ਹੁੰਦੀ ਹਾਂ। ਪੈਸਾ ਮੰਗਣਾ ਤੇ ਉਸੇ ਟਾਈਮ ਉਹਨਾਂ ਨੇ ਮੈਨੂੰ ਦੇ ਦੇਣਾ। ਹੁਣ ਕਿਹੜੇ ਮੂੰਹ ਨਾਲ ਮੈਂ ਘਰ ਜਾਵਾਂ? ਘਰ ਵੀ ਨਹੀਂ ਮੈਂ ਜਾ ਸਕਦੀ। ਕਿੰਨੀ ਬਦਨਾਮੀ ਹੋਈ ਹੋਊਗੀ ਉਹਨਾਂ ਦੀ। ਮੈਨੂੰ ਸਮਝ ਨਹੀਂ ਆਉਂਦੀ ਕਿ ਕਿਹਦੇ ਪਿੱਛੇ ਲੱਗ ਕੇ ਮੈਂ ਆਪਣਾ ਘਰ ਛੱਡਤਾ ਵਾ। ਕਰਾਂ ਤੇ ਕਰਾਂ ਕੀ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਤੇ ਮੈਂ ਜਦੋਂ ਵੀ ਫੋਨ ਲਾਉਂਦੀ ਤੇ ਮੇਰਾ ਫੋਨ ਹੀ ਅੱਗੋਂ ਕੱਟੀ ਜਾਣ ਡਿਆ। ਤੇ ਜਾਵਾਂ ਤੇ ਜਾਵਾਂ ਕਿੱਥੇ? ਅੱਜ ਮੈਨੂੰ ਤੀਜਾ ਦਿਨ ਹੋ ਗਿਆ ਏ ਇੱਥੇ ਭੁੜਕਦੀ ਨੂੰ। ਹੁਣ ਮੈਂ ਕੀ ਕਰਾਂ? ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਜਾਵਾਂ ਹੁਣ ਮੈਂ।